ਇਸ ਵੇਲੇ ਖੜੇ ਹਾਂ ਮੁੱਲਾਂਪੁਰ ਬੈਰੀਅਰ ਤੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਚਾਇਤੀ ਜ਼ਮੀਨ ਦੱਸਿਆ ਜਾ ਰਿਹਾ ਹੈ ਕਿ ਇਸ ਜਗ੍ਹਾ ਉੱਤੇ ਪੰਚਾਇਤੀ ਜ਼ਮੀਨ ਸੀ, ਪਰ ਕਿਸੇ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ। ਜਦੋਂ ਪਿੰਡ ਦੀ ਪੰਚਾਇਤ ਨੂੰ ਤੇ ਨਾਲ ਇਸ ਜਗ੍ਹਾ ਦੇ ਉੱਤੇ ਸਮਾਜ ਸੇਵੀ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ ਆਣ ਕੇ ਸਮਾਜ ਸੇਵੀਆਂ ਤੇ ਪਿੰਡ ਦੀ ਪੰਚਾਇਤ ਵੱਲੋਂ ਇਹ ਪਿੱਲਰ ਲਗਾ ਦਿੱਤੇ ਕਿ ਕਿਸੇ ਤਰੀਕੇ ਦਾ ਵੀ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ। ਤੁਸੀਂ ਦੇਖੋ ਕਿ ਇਹ ਬੋਰਡ ਜਿਹੜਾ, ਇਹ ਬੋਰਡ ਵੀ ਪਿੰਡ ਦੀ ਪੰਚਾਇਤ ਨੇ ਲਗਾ ਦਿੱਤਾ। ਰਕਬਾ ਗ੍ਰਾਮ ਪੰਚਾਇਤ ਮੁੱਲਾਂਪੁਰ ਗਰੀਬਦਾਸ ਦੀ ਮਲਕੀਅਤ ਹੈ, ਕਿਸੇ ਵੀ ਤਰ੍ਹਾਂ ਦੀ ਛੇੜਛਾੜ ਤੇ ਕਾਨੂੰਨ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਗਰ ਜਗ੍ਹਾ ਕਿਹੜੀ ਸੀ, ਕੋਈ ਕ- ਪਿੰਡ ਦੀ ਕਿਹੜੀ ਜਗ੍ਹਾ ਸੀ ਇਹ?
ਇਹ ਪਿੰਡ ਦੀ ਟੋਬੇ ਦੀ ਜਗ੍ਹਾ ਹੈ ਜੀ, ਟੋਬੇ ਦੀ ਜਗ੍ਹਾ।
ਟੋਬੇ ਜਗ੍ਹਾ ਸੀ।
ਤਾਂ ਅੱਸੀ ਤੋਂ ਸੌ ਕਰੋੜ ਦੇ ਵਿੱਚ ਇਹਦੀ ਵੈਲਿਊ ਹੈ ਇਸ ਜ਼ਮੀਨ ਦੀ ਘੱਟੋ ਘੱਟ। ਔਰ ਪਿੱਛੇ ਕੁਝ ਸ਼ਰਾਰਤੀ ਤੱਤਵਾਂ ਨੇ ਜਾਂ ਕਹਿ ਲਓ ਕੋਈ ਭੂ ਮਾਫੀਆ, ਪਿੱਛੇ ਵੀ ਅਸੀਂ ਲੜਾਈ ਲੜ ਕੇ ਮੇਨ ਬਾਜ਼ਾਰ ਦੇ ਵਿੱਚ ਉਹਨਾਂ ਦੇ ਪਰਚੇ ਵੀ ਹੋਏ ਆ।
ਹੂੰ ਚੰਡੀਗੜ੍ਹ ਤੋਂ ਬਾਅਦ ਜਦੋਂ ਨਿਊ ਚੰਡੀਗੜ੍ਹ ਵਸਦਾ ਹੈ ਤਾਂ ਕਾਫੀ ਜ਼ਮੀਨਾਂ ਨਿਊ ਚੰਡੀਗੜ੍ਹ ਦੇ ਵਿੱਚ ਪਿੰਡਾਂ ਦੇ ਕਿਸਾਨਾਂ ਦੀਆਂ ਜਾਂ ਫਿਰ ਪਿੰਡਾਂ ਦੇ ਵਿੱਚ ਜਿਹੜੀਆਂ ਸਾਮਲਾਤ ਜ਼ਮੀਨਾਂ ਨੇ, ਉਹਨਾਂ ਜ਼ਮੀਨਾਂ ਨੂੰ ਲਿਆ ਗਿਆ। ਉਹਨਾਂ ਦੇ ਉੱਤੇ ਕਾਫੀ ਵੱਡੀਆਂ ਬਿਲਡਿੰਗਾਂ ਬਣਾਈਆਂ ਗਈਆਂ, ਕਾਫੀ ਫਲੈਟ ਬਣਾਏ ਗਏ, ਪਰ ਕਈ ਜ਼ਮੀਨਾਂ ਦੇ ਉੱਤੇ ਕਈ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਲੈ ਕੇ ਸਮੇਂ-ਸਮੇਂ ਸਿਰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈਆਂ ਵੀ ਕੀਤੀਆਂ ਗਈਆਂ ਨੇ। ਤੇ ਇਸ ਨੂੰ ਲੈ ਕੇ ਨਵੀਂ ਨਵੀਂ ਕੰਪਨੀਆਂ ਆਈਆਂ ਨੇ, ਨਵੀਂ ਨਵੀਂ ਕੰਪਨੀਆਂ ਨੇ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਕਈ ਵਾਰ ਗੁੰਮਰਾਹ ਕਰਕੇ ਕਈ ਜ਼ਮੀਨਾਂ ਜਿਹੜੀਆਂ ਸਾਮਲਾਤ ਨੇ ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਅਸੀਂ ਇਸ ਵੇਲੇ ਖੜੇ ਹਾਂ ਮੁੱਲਾਂਪੁਰ ਬੈਰੀਅਰ ਤੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਚਾਇਤੀ ਜ਼ਮੀਨ ਦੱਸਿਆ ਜਾ ਰਿਹਾ ਹੈ ਕਿ ਇਸ ਜਗ੍ਹਾ ਉੱਤੇ ਪੰਚਾਇਤੀ ਜ਼ਮੀਨ ਸੀ, ਪਰ ਕਿਸੇ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਸੀ। ਉਸ ਤੋਂ ਬਾਅਦ ਜਦੋਂ ਪਿੰਡ ਦੀ ਪੰਚਾਇਤ ਨੂੰ ਤੇ ਨਾਲ ਇਸ ਜਗ੍ਹਾ ਦੇ ਉੱਤੇ ਸਮਾਜ ਸੇਵੀ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ ਆਣ ਕੇ ਸਮਾਜ ਸੇਵੀਆਂ ਤੇ ਪਿੰਡ ਦੀ ਪੰਚਾਇਤ ਵੱਲੋਂ ਇਹ ਪਿੱਲਰ ਲਗਾ ਦਿੱਤੇ ਕਿ ਕਿਸੇ ਤਰੀਕੇ ਦਾ ਵੀ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ। ਤੁਸੀਂ ਦੇਖੋ ਕਿ ਇਹ ਬੋਰਡ ਜਿਹੜਾ, ਇਹ ਬੋਰਡ ਵੀ ਪਿੰਡ ਦੀ ਪੰਚਾਇਤ ਨੇ ਲਗਾ ਦਿੱਤਾ ਕਿ ਇਹ ਰਕਬਾ ਗ੍ਰਾਮ ਪੰਚਾਇਤ ਮੁੱਲਾਂਪੁਰ ਗਰੀਬਦਾਸ ਦੀ ਮਲਕੀਅਤ ਹੈ, ਕਿਸੇ ਵੀ ਤਰ੍ਹਾਂ ਦੀ ਛੇੜਛਾੜ ਤੇ ਕਾਨੂੰਨ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਗਰ ਕੋਈ ਛੇੜਛਾੜ ਕਰਦਾ ਹੈ ਇਸ ਜ਼ਮੀਨ ਦੇ ਉੱਤੇ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਨੂੰ ਲੈ ਕੇ ਜਿਨ੍ਹਾਂ ਬੰਦਿਆਂ ਵੱਲੋਂ ਕਬਜ਼ਾ ਰੁਕਵਾਇਆ ਗਿਆ ਜਾਂ ਕੌਣ ਕਰ ਰਿਹਾ ਸੀ, ਜਗ੍ਹਾ ਉੱਤੇ ਕੀ ਕੀਤਾ ਜਾ ਰਿਹਾ ਸੀ, ਉਹ ਪੂਰੀ ਗੱਲਬਾਤ ਕਰਨ ਲਈ ਸਾਡੇ ਤਾਂ ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ, ਸਮਾਜ ਸੇਵੀ ਰਵਿੰਦਰਪੁਰੀ ਤੇ ਨਾਲ ਗੌਰਵ ਸਾਡੇ ਨਾਲ ਹੈ। ਗੌਰਵ, ਇਹ ਕਿਹੜੀ ਜ਼ਮੀਨ ਸੀ ਪਿੰਡ ਦੀ ਤੇ ਕਿੰਨੀ ਕੁ ਜਗ੍ਹਾ ਇਹ ਜਿਹੜੀ ਇਹ ਤੁਸੀਂ ਅੱਜ ਨਜਾਇਜ਼ ਕਬਜ਼ਾ ਹੋਣ ਤੋਂ ਰੁਕਵਾਈ ਹੈ, ਦੂਜੇ ਪਾਸੇ ਨਾਲ ਬੋਰਡ ਲਗਾ ਦਿੱਤਾ ਕਿ ਕੋਈ ਬੰਦਾ ਇਸ ਜਗ੍ਹਾ ਤੋਂ ਛੇੜਛਾੜ ਨਹੀਂ ਕਰੇਗਾ?
ਇਹ ਜੀ ਪਿੰਡ ਦੀ ਨਾ ਪੰਦਰਾਂ ਕੁ ਵਿਸਵੇ ਕੁਛ ਪਲੱਸ ਜਗ੍ਹਾ ਹੈ ਤੇ ਆਪਣਾ ਜਿਹੜੇ ਕਬਜ਼ਾ ਕਰਿਆ ਨੇ ਤੇ ਉਹਨਾਂ ਨੂੰ ਆਪਾਂ ਇਹ ਨੱਥ ਪਾਈ ਹੈ ਚੋਰਾਂ ਨੂੰ, ਤੇ ਸਰਕਾਰ ਨੇ ਹੋਰ ਵੀ ਕਬਜ਼ੇ ਬਹੁਤ ਛੁਡਵਾਏ ਹੈ ਤੇ ਸਰਕਾਰ ਦੇ।
ਹੂੰ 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 ਇਹ ਜਗ੍ਹਾ ਕਿਹੜੀ ਸੀ, ਕੋਈ ਕ- ਪਿੰਡ ਦੀ ਕਿਹੜੀ ਜਗ੍ਹਾ ਸੀ ਇਹ?
ਇਹ ਪਿੰਡ ਦੀ ਟੋਬੇ ਦੀ ਜਗ੍ਹਾ ਹੈ ਜੀ, ਟੋਬੇ ਦੀ ਜਗ੍ਹਾ ਹੈ।
ਟੋਬੇ ਜਗ੍ਹਾ ਸੀ। ਇਸ ਜਗ੍ਹਾ ਉੱਤੇ ਮਤਲਬ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ,
ਹਾਂ ਜੀ, ਕਬਜ਼ਾ ਕਰਨੇ ਦੀ ਕੋਸ਼ਿਸ਼ ਕੀਤੀ ਜਾ ਰਹੀ, ਮੌਕੇ ਤੇ ਸੰਭਾਲ ਲਿਆ ਜੀ ਅਸੀਂ।
ਮੌਕੇ ਤੁਸੀਂ ਸੰਭਾਲ ਲਿਆ? ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਨੌਜਵਾਨ ਨੇ ਦੱਸਿਆ ਨੇ ਇਹ, ਤਾਂ ਰਵਿੰਦਰਪੁਰੀ ਸਾਡੇ ਨਾਲ ਨੇ। ਪੁਰੀ ਸਾਹਿਬ, ਇਹ ਦੱਸਿਆ ਟੋਬੇ ਦੀ ਜਗ੍ਹਾ ਹੈ, ਟੋਬੇ ਦੀ ਜਗ੍ਹਾ ਦੇ ਉੱਤੇ ਕਿਸੇ ਵੱਲੋਂ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤੁਹਾਡੀ ਪੰਚਾਇਤ ਵੀ ਤੇ ਨਾਲ ਜੋ ਤੁਸੀਂ ਵੀ ਹਰਕਤ ਦੇ ਵਿੱਚ ਆਏ, ਪਿੱਲਰ ਲਾ ਦਿੱਤੇ, ਹੁਣ ਬੋਰਡ ਲਗਾ ਦਿੱਤਾ। ਅਗਰ ਛੇੜਖਾਨੀ ਕਰੇਗਾ ਤਾਂ ਉਸ ਦੇ ਉੱਤੇ ਮਾਮਲਾ ਦਰਜ, ਕਾਨੂੰਨੀ ਕਾਰਵਾਈ ਹੋਵੇਗੀ। ਤਾਂ ਕਿਵੇਂ ਦੀ ਕੋਸ਼ਿਸ਼ ਹੋ ਰਹੀ ਸੀ ਤੇ ਕਿਵੇਂ ਇਸ ਜਗ੍ਹਾ ਨੂੰ ਕਿਵੇਂ ਤਿਆਰ ਕਰਕੇ ਕੰਪਨੀ ਆਪਣੇ ਕਬਜ਼ੇ 'ਤੇ ਲੈਣਾ ਚਾਹੁੰਦੀ ਸੀ?
ਇਹ ਨਿਊ ਚੰਡੀਗੜ੍ਹ ਦਾ ਬੈਰੀਅਰ ਜਿਹੜਾ ਹੈ, ਪੰਜਾਬ ਯੂਟੀ ਦਾ ਬੈਰੀਅਰ ਹੈ ਔਰ ਮਨੋਹਰ ਸਿੰਘ ਦੇ ਆਪੋਜ਼ਿਟ, ਜਿੱਥੇ ਕਿ ਮੇਰੇ ਖਿਆਲ ਪੰਜਾਹ ਸੱਠ ਸੱਤਰ ਸਾਲ ਇੱਥੇ ਭੱਠਾ ਵੀ ਚੱਲਦਾ ਰਿਹਾ।
ਹੂੰ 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 ਹਾਂਜੀ।
ਔਰ ਇਹ ਟੋਬੇ ਦੀ ਹੀ ਦੇਖਦੇ ਆ ਰਹੇ ਅਸੀਂ, ਜੋ ਬਜ਼ੁਰਗਾਂ ਨੇ ਵੀ ਦੱਸਿਆ ਵੀ ਸੱਤਰ ਅੱਸੀ ਸਾਲ ਤੋਂ ਇਹ ਟੋਬਾ ਹੀ ਹੈ।
ਹੂੰ ਹੂੰ
ਔਰ ਅਸੀਂ ਵੀ ਜਦ ਤੋਂ ਹੋਸ਼ 'ਚ ਆਏ ਟੋਬਾ ਹੀ ਰਿਹਾ।
ਹੂੰ
ਔਰ ਇਹ ਪੰਚਾਇਤ ਦੀ ਜ਼ਮੀਨ ਹੈ, ਬੜੀ ਪ੍ਰਾਈਮ ਲੈਂਡ ਹੈ, ਪੰਦਰਾਂ ਤੋਂ ਕਿੰਨੀ ਸੋਲਾਂ ਵਿਸਵੇ ਜਿੰਨੀ ਵੀ, ਮੇਰਾ ਖਿਆਲ ਨਹੀਂ ਤਾਂ ਅੱਸੀ ਤੋਂ ਸੌ ਕਰੋੜ ਦੇ ਵਿੱਚ ਇਹਦੀ ਵੈਲਿਊ ਹੈ ਇਸ ਜ਼ਮੀਨ ਦੀ ਘੱਟੋ ਘੱਟ।
ਹਾਂਜੀ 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 ਹਾਂ ਹੂੰ ਹੂੰ
ਔਰ ਪਿੱਛੇ ਕੁਝ ਸ਼ਰਾਰਤੀ ਤੱਤਵਾਂ ਨੇ ਜਾਂ ਕਹਿ ਲਓ ਕੋਈ ਭੂ ਮਾਫੀਆ, ਪਿੱਛੇ ਵੀ ਅਸੀਂ ਲੜਾਈ ਲੜ ਕੇ ਮੇਨ ਬਾਜ਼ਾਰ ਦੇ ਵਿੱਚ ਉਹਨਾਂ ਦੇ ਪਰਚੇ ਵੀ ਹੋਏ ਆ ਔਰ ਉਹ ਫਿਰ ਨਹੀਂ ਬਾਜ਼ ਆ ਰਹੇ।
ਹੂੰ ਹੂੰ ਹੂੰ
ਕੰਪਨੀਆਂ ਨਾਲ ਮਿਲ ਕੇ ਇਹ ਗਲਤ ਕੰਮ ਕਰਦੇ। ਇਹਨੂੰ ਮੇਨ ਦੇਖੋ ਰੋਡ ਦੇ ਨਾਲ ਲੱਗਦੀ ਹੈ, ਮੇਰੇ ਖਿਆਲ ਡਰਾਇੰਗ ਵੀ ਤੁਹਾਡੇ ਕੋਲ ਸਭ ਕੋਲ ਗਈ ਹੈ।
ਹੂੰ ਹੂੰ
ਔਰ ਇਹ ਕਿਸ ਤਰ੍ਹਾਂ ਮੈਂ ਹੈਰਾਨ ਹਾਂ ਵੀ ਇਹਨੂੰ ਟੋਬੇ ਦਾ ਮਤਾ ਪਾ ਕੇ ਇੱਥੇ ਜੀ ਅਸੀਂ ਪੌਦੇ ਲਾ ਰਹੇ ਹਾਂ।
ਹੂੰ
ਕਿਹਨੇ ਪਰਮਿਸ਼ਨ ਦਈ ਹੈ ਇਹਨਾਂ ਨੂੰ ਟੋਬੇ ਨੂੰ ਭਰਨ ਦੀ?
ਇਹ ਭਰਿਆ ਕਿਹਨੇ ਹੈ?
ਇਹ ਹੁਣ ਸੁਣਨ ਚ ਆਇਆ ਵੀ ਕੰਪਨੀ ਨਾਲ ਮਿਲ ਕੇ ਭੂ ਮਾਫੀਆ ਲੱਗਿਆ ਹੈ ਵੀ ਇਹਨੂੰ ਮਿਲਾ ਕੇ ਆਪਾਂ ਇਹਦਾ ਫਾਇਦਾ ਲਈਏ, ਕਿਉਂ ਕਰੋੜਾਂ ਦੀ ਇਸ ਟਾਈਮ ਜਿਹੜੀ ਪ੍ਰਾਪਰਟੀ ਹੈ ਉਹ ਹੁਣ ਪੰਚਾ ਪੰਚਾਇਤ ਦੀ ਪ੍ਰਾਈਮ ਲੈਂਡ ਹੈ।
ਹੂੰ
ਹੁਣ ਇਹਨਾਂ ਨੇ ਹਿੰਮਤ ਕੀਤੀ, ਇਹਨਾਂ ਨਾਲ ਪੰਚਾਇਤ ਮੈਂਬਰ ਖੜੇ ਆ ਆਹ ਸਾਰੇ, ਤੇ ਇਹਨਾਂ ਨੇ ਹਿੰਮਤ ਕਰਕੇ ਇਹ ਪਿੱਲਰ ਲਵਾਇਆ ਕੱਲ੍ਹ।
ਹੂੰ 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 ਬਿਲਕੁਲ, ਕਰੋੜਾਂ ਦੀ ਜ਼ਮੀਨ ਬਚ ਗਈ ਤੁਹਾਡੀ ਕਬਜ਼ਾ ਹੋਣ।
ਵਧੀਆ ਕੰਮ ਕਰਿਆ ਇਹਨਾਂ ਨੇ, ਮੈਂ ਇਸ ਗੱਲ ਤੋਂ ਖੁਸ਼ ਹਾਂ। ਇਸ ਤਰ੍ਹਾਂ ਦੇ ਹੀ ਸਾਨੂੰ ਬੰਦੇ ਚਾਹੀਦੇ ਪੰਚਾਇਤ 'ਚ ਜਿਹੜੇ ਪਿੰਡ ਦੇ ਹਿੱਤਾਂ ਨੂੰ, ਲੋਕਾਂ ਦੇ ਹਿੱਤਾਂ ਨੂੰ ਔਰ ਪ੍ਰਾਪਰਟੀ ਸੰਭਾਲ ਕੇ ਲੋਕਾਂ ਦੇ ਫਾਇਦੇ ਲਈ ਇਹਨੂੰ ਇਸਤੇਮਾਲ ਕਰਿਆ ਜਾਵੇ।
ਹੂੰ ਹੂੰ
ਸੋ ਇਹ ਜਿਹੜਾ ਗਲਤ ਕੰਮ ਹੋ ਰਿਹਾ, ਸਰਕਾਰ ਨੂੰ ਅਸੀਂ ਵੀ ਲਿਖ ਕੇ ਸੀ ਐਮ ਭਗਵੰਤ ਮਾਨ ਜੀ ਨੂੰ ਭੇਜੀ ਹੈ ਚਿੱਠੀ, ਐਮ ਐਲ ਏ ਆਪਣੇ ਖਰੜ ਨੂੰ, ਡੀ ਸੀ ਨੂੰ, ਸੀ ਏ ਗਮਾਡਾ ਨੂੰ, ਤੇ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ।
ਹੂੰ ਹੂੰ ਹੂੰ
ਕਿਸ ਤਰ੍ਹਾਂ ਇਹਨੂੰ ਕਿਹਦੀ ਮਨਜ਼ੂਰੀ ਨਾਲ ਇਹ ਭਰਤਾ? ਇਹ ਪੰਚਾਇਤ ਮੈਂਬਰ ਪੁਰਾਣੇ ਖੜੇ, ਇਹਨਾਂ ਨੂੰ ਪੁੱਛੋ ਵੀ ਹੈ ਕੋਈ ਆਪਸ਼ਨ ਐਦਾਂ ਵੀ ਬਿਨਾਂ ਤੋਂ।
ਹੂੰ ਠੀਕ ਹੈ। ਤੇ ਰਿੰਕੂ ਸਾਡੇ ਨਾਲ ਨੇ, ਪੰਚਾਇਤ ਮੈਂਬਰ ਰਹਿ ਚੁੱਕੇ ਨੇ। ਤਾਂ ਰਿੰਕੂ ਜੀ, ਜਿਹੜੀ ਇਹ ਜ਼ਮੀਨ ਦੇ ਉੱਤੇ ਤੁਸੀਂ ਕਬਜ਼ਾ ਹੋਣ ਤੋਂ ਰੋਕਿਆ ਹੈ, ਤਾਂ ਇਸ ਜਗ੍ਹਾ ਉੱਤੇ ਕਿਸ ਤਰੀਕੇ ਦੀ ਜਿਹੜੀ ਭੂ ਮਾਫੀਆ ਵੱਲੋਂ ਜਾਂ ਫਿਰ ਕਈ ਧਨਾਢ ਬੰਦਿਆਂ ਵੱਲੋਂ ਕਿਵੇਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਰੋੜਾਂ ਰੁਪਈਆ ਇਸ ਜਗ੍ਹਾ ਦਾ ਰੇਟ ਹੈ ਇਸ ਸਮੇਂ?
ਬਿਲਕੁਲ ਜੀ, ਇਹ ਨਾ ਇੱਥੇ ਟੋਬਾ ਸੀਗਾ ਪੁਰਾਣਾ ਹੀ ਟੋਬਾ ਸੀਗਾ।
ਇੱਥੇ ਲਿਆ। ਹਾਂ।
ਪੰਚਾਇਤਾਂ ਨੂੰ ਭੰਗ ਹੋਣੇ, ਸਾਡੀ ਪੰਚਾਇਤ ਭੰਗ ਹੋ ਗਈ ਆ ਫਰਵਰੀ 'ਚ।
ਹੂੰ
ਉਸ ਤੋਂ ਬਾਅਦ ਸਾਡੇ ਜੋ ਪ੍ਰਬੰਧਕ ਲੱਗਿਆ ਸੰਦੀਪ, ਇਹਨਾਂ ਨੇ ਮਿਲ ਕੇ ਜੀ ਸਾਤੋਂ ਪੁੱਛਿਆ ਨਹੀਂ ਹੈ, ਸਾਨੂੰ ਪੁੱਛਿਆ ਨਹੀਂ, ਕੁਛ ਵੀ ਨਹੀਂ ਪੁੱਛਿਆ।
ਹਾਂਜੀ, ਹੂੰ ਹੂੰ
ਇਹਨਾਂ ਨੇ ਆਪਣਾ ਮਤਾ ਪਾਤਾ ਜੀ। ਸਾਨੂੰ ਤਾਂ ਪਰਸੋਂ ਪਤਾ ਲੱਗਿਆ, ਜਾਂ ਪਰਸੋਂ ਪਤਾ ਲੱਗਿਆ ਵੀ ਮਤਾ ਪਿਆ ਵਾ ਇਹ ਪਿਛਲੇ ਮਹੀਨੇ ਪੰਜ ਤਰੀਕ ਦਾ।
ਹੂੰ ਹੂੰ
ਫਿਰ ਅਸੀਂ ਗੱਲ ਇਹ ਨਿਸ਼ਾਨਦੇਹੀ ਕਰਾ ਕੇ, ਨਿਸ਼ਾਨਦੇਹੀ ਵੀ ਕਰਾਈ ਸੀਗੀ, ਫਿਰ ਇਹ ਪਿੱਲਰ ਗੱਡਾ ਦਿੱਤੀ ਆਪਾਂ ਸਾਰੇ, ਕਿਉਂਕਿ ਪਿੱਛੇ ਰਸਤਾ ਹੈ ਹੀ ਨਹੀਂ ਪਿਛਲੇ ਨੰਬਰ ਨੂੰ।
ਹੂੰ ਬਿਲਕੁਲ।
ਇਹ ਸਾਰਾ ਪੰਚਾਇਤ ਦਾ ਹੈ ਜੀ।
ਹੂੰ ਹੂੰ
ਉਹ ਪਿੱਛੇ ਰੈਵਨਿਊ ਦਾ ਉਹ ਉਹ ਦੋ ਇਕੱਠੇ ਦਾ ਰਸਤਾ ਜਾਂਦਾ ਜੀ, ਉਹ ਰਸਤਾ ਡੈੱਡ ਪੂਰਾ, ਉਹਦੇ ਕਬਜ਼ਾ ਹੋਇਆ ਵਾ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਇਹ ਸਿਰੇ ਤੇ ਲੈ ਕੇ ਹੁਣ ਉਹ ਜਿਹੜੇ ਬਾਰਾਂ ਗੱਠੇ ਪਰਾਂ ਹੈ, ਉਹਦਾ ਚੈੱਕਅਪ ਕਰਨਾ ਵੀ ਕਿਆ ਚੀਜ਼ ਹੈ।
ਹੂੰ ਅੱਛਾ, ਬੀਡੀਪੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਹੜਾ ਮਤਾ ਪਾਇਆ, ਕਿਵੇਂ ਦਾ ਪਾਇਆ, ਕੀ ਕਰਨਾ ਚਾਹੁੰਦੇ ਸੀ ਇਸ ਤੇ ਮਹਿਕਮਾ ਕੀ ਕਰਨਾ ਚਾਹੁੰਦਾ ਸੀ ਜਾਂ ਕੰਪਨੀ ਨੂੰ ਸਪੁਰਦ ਕਰਨਾ ਚਾਹੁੰਦਾ ਸੀ ਇਹ ਪੂਰੀ ਜਗ੍ਹਾ?
ਇਹ ਤਾਂ ਹੁਣ ਕੰਪਨੀ ਵਜਾ ਰਹੀ ਜੀ, ਇਹ ਭਰਿਆ ਟੋਬਾ ਦਾ ਤਾਂ ਕੋਈ ਵੀ ਸ਼ਹਿ ਨਹੀਂ ਹੈ ਵੀ ਟੋਬੇ ਨੂੰ ਭਰ ਦੇਗਾ ਕੋਈ, ਕਿਉਂਕਿ ਇਹ ਸ਼ੁਰੂ ਤੋਂ ਹੀ ਪੰਜਾਹ ਵਿਸਵੇ ਦਾ ਨੰਬਰ ਸੀਗਾ ਇਹ।
ਹਾਂਜੀ ਹਾਂਜੀ ਹਾਂਜੀ।
ਅ, ਪੈਂਤੀ ਵਿਸਵੇ ਆਪਣਾ ਰੋਡ ਤੇ ਆ ਗਏ, ਅਕਵਾਇਰ ਹੋ ਗਏ ਸੀਗੇ, ਪੰਚਾਇਤ ਨੂੰ ਫ- ਪੈਸੇ ਪੈ ਗਏ ਇਸਦੇ।
ਹੂੰ ਹੂੰ
ਫਿਰ ਪੰਦਰਾਂ ਵਿਸਵੇ ਬਚ ਗਏ, ਬਾਰਾਂ ਫੁੱਟੇ ਸੜਕ ਤੋਂ ਛੱਡ ਕੇ ਜੀ।
ਹੂੰ
ਇਹ ਫਿਰ ਸਾਢੇ ਛੇ ਗੱਠੇ ਇੱਕ ਸਾਈਡ ਹੈ ਜੀ, ਉਧਰ ਹੈਗੇ ਆ ਬਾਰਾਂ ਖਾਨੀ ਪੰਦਰਾਂ ਗੱਠੇ ਪਰਲੀ ਸਾਈਡ।
ਹੂੰ ਹੂੰ
ਉਹ ਨਕਸ਼ਾ ਨਕਸ਼ੇ ਕਰਾਇਆ
ਅਗਰ ਕੋਈ ਹੁਣ ਵੀ ਛੇੜਖਾਨੀ ਕਰਦਾ ਇਸ ਤੋਂ ਬਾਅਦ, ਤੁਸੀਂ ਬੋਰਡ ਤਾਂ ਲਾਤਾ, ਹੁਣ ਛੇੜਖਾਨੀ ਕਰਦਾ, ਕੀ ਕਾਰਵਾਈ ਕਰਵਾਈ ਜਾਏਗੀ ਤੁਹਾਡੇ ਵੱਲੋਂ?
ਇਹਦੇ ਤੇ ਜੀ। ਹੁਣ ਅਸੀਂ ਕਰ ਵੀ ਕਰੂੰਗੇ ਨਾ ਪੂਰੀ, ਜੇਕਰ ਬੋਰਡ ਸਾਡਾ ਪੱਟਿਆ ਗਿਆ ਸੀ, ਮੂਵੀ ਬਣਾਈ ਵੀ, ਸਾਡਾ ਬਕਾਇਦਾ ਸਾਰਾ ਕੁਝ ਪਿਆ ਸਾਡੇ ਕੋਲ।
ਹੂੰ ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਕਰੋੜਾਂ ਰੁਪਏ ਦੀ ਜ਼ਮੀਨ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਹੈ। ਜਦੋਂ ਚੰਡੀਗੜ੍ਹ ਕ੍ਰਾਸ ਕਰਕੇ ਨਿਊ ਚੰਡੀਗੜ੍ਹ ਐਂਟਰ ਕੀਤਾ ਜਾਂਦਾ, ਉੱਥੇ ਮੁੱਲਾਂਪੁਰ ਬੈਰੀਅਰ ਪੈਂਦਾ ਹੈ। ਮੁੱਲਾਂਪੁਰ ਬੈਰੀਅਰ ਦੇ ਕੋਲ ਮਨੋਹਰ ਐਂਡ ਕੰਪਨੀ ਦੇ ਬਿਲਕੁਲ ਆਪੋਜ਼ਿਟ ਸਾਈਡ ਜਿਹੜੀ ਇਹ ਜਗ੍ਹਾ ਹੈ, ਜਿੱਥੇ ਕਿ ਪੰਦਰਾਂ ਕੁ ਵਿਸਵੇ ਜਿਹੜੀ ਜਗ੍ਹਾ ਦੱਸੀ ਜਾ ਰਹੀ ਹੈ ਕਿ ਇਹਨਾਂ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਮਹਿਕਮੇ ਧਿਆਨ ਦੇ ਵਿੱਚ ਲਿਆ ਗਿਆ। ਦੂਜੇ ਪਾਸੇ ਪਿੰਡ ਦੀ ਪੰਚਾਇਤ ਨੇ ਆਪਣੇ ਤੌਰ ਤੇ ਜਗ੍ਹਾ ਉੱਤੇ ਬੋਰਡ ਲਗਾ ਦਿੱਤਾ ਕਿ ਕਿਸ ਤਰੀਕੇ ਦੇ ਵੀ ਜਗ੍ਹਾ ਉੱਤੇ ਛੇੜਖਾਨੀ ਨਾ ਕੀਤੀ ਜਾਵੇ। ਹਾਂਜੀ ਪੁਲਿਸ ਸਾਹਿਬ।
ਇਹ ਇਹਦੀ ਜਿਹੜੀ ਹੈ ਹਾਈ ਲੈਵਲ ਇਨਕੁਆਰੀ ਹੋਣੀ ਚਾਹੀਦੀ ਹੈ, ਔਰ ਉਹ ਜਿੰਨੇ ਵੀ ਦੋਸ਼ੀ ਹੈ, ਚਾਹੇ ਉਹ ਬੀਡੀਓ ਲੈਵਲ ਤੇ ਹੈ, ਚਾਹੇ ਪੰਚਾਇਤ ਦਾ ਜੇਈ ਹੈ, ਚਾਹੇ ਕੋਈ ਵੀ ਹੈ ਐਨੀਬਾਡੀ, ਉਹ ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਮੁੜ ਕੇ ਕੋਈ ਇੱਦਾਂ ਦਾ, ਸਰਕਾਰ ਤਾਂ ਕਹਿ ਰਹੀ ਹੈ, ਸਰਕਾਰ ਪਰ ਐਕਸ਼ਨ ਚਾਵੇ ਤਾਂ ਹੋ ਰਹੀ ਹੈ।
ਹੂੰ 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 ਕਿ ਜਿਹੜੇ ਅਧਿਕਾਰੀ ਮਿਲੇ ਹੋਣ ਕੋਈ।
ਦੇਖੋ ਦੇਖੋ ਸੀਐਮ ਦੀ ਰੋਜ਼ ਦੀ ਉਹ ਹੈ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਗਲਤ ਹੋ ਰਿਹਾ ਤਾਂ ਹੈਲਪਲਾਈਨ ਫਲਾਣਾ ਅਸੀਂ ਉਹ ਕੀਤਾ ਹੈ, ਪਰ ਉਹ ਉਹਦੇ ਸ਼ਰੇਆਮ ਦੇਖੋ ਇਹ ਰੋਡ ਦੇ ਉੱਤੇ ਹੈ, ਹਾਈਵੇ ਦੇ ਬਿਲਕੁਲ ਉੱਤੇ ਹੈ, ਮੇਰੇ ਖਿਆਲ ਦੋ ਢਾਈ ਸੌ ਫੁੱਟ ਇਹ ਚੌੜਾਈ ਹੈ ਤੇ ਤੀਹ ਚਾਲੀ ਪੰਜਾਹ ਫੁੱਟ ਤੱਕ ਪਿੱਛੇ ਨੂੰ ਹੈ।
ਹੂੰ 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 ਹੂੰ
ਇਹ ਕਮਰਸ਼ੀਅਲ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਤੇ ਪੰਚਾਇਤ ਲੈਵਲ ਤੇ ਜੋ ਵੀ ਮਰਜ਼ੀ ਹੋਵੇ, ਕਿਹਨੇ ਇਹਨਾਂ ਨੂੰ ਪਰਮਿਸ਼ਨ ਦੇਤੀ?
ਹੂੰ ਠੀਕ ਹੈ। ਹੂੰ ਹੂੰ
ਤੁਸੀਂ ਟੋਬੇ ਨੂੰ ਸੱਤਰ ਅੱਸੀ ਸਾਲ ਸੌ ਸਾਲ ਪੁਰਾਣਾ ਟੋਬਾ ਹੈ ਇਹ, ਔਰ ਰਿਕਾਰਡ ਤੇ ਹੈ, ਤੁਹਾਡੇ ਕੋਲ ਫਰਜ਼ ਵੀ ਪੜ੍ਹ ਲਓ।
ਹੂੰ ਇੱਧਰ ਆ ਜਾ। ਹੂੰ
ਉਹ ਕਿੱਦਾਂ ਇਹਨਾਂ ਨੇ ਆਪਣੇ ਆਪ ਹੀ ਉਹਨੂੰ ਬਣਾ ਲਿਆ ਵੀ ਇੱਥੇ ਜੀ ਹੁਣ ਪਲਾਂਟ ਲਾ ਦਿਓ, ਕੱਲ੍ਹ ਨੂੰ ਫਿਰ ਕੰਪਨੀ ਨੂੰ ਇਸ ਤਰ੍ਹਾਂ ਕਰ ਦਿਓ ਕਰ ਦਿਓ, ਸਾਰੇ ਮਿਲੇ ਹੋਏ। ਇਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ। ਤੁਸੀਂ ਜੋ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਵਾਸੀਆਂ ਵੱਲੋਂ, ਪੰਚਾਇਤ ਦੇ ਮੈਂਬਰਾਂ ਵੱਲੋਂ ਇਸ ਜਗ੍ਹਾ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ, ਜਿਹੜੀ ਜ਼ਮੀਨ ਦੇ ਉੱਤੇ ਦੱਸਿਆ ਕਿ ਨਜਾਇਜ਼ ਕਬਜ਼ਾ ਹੋਣ ਲੱਗਿਆ ਸੀ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਵੱਡਾ ਕਦਮ ਚੁੱਕਿਆ। ਦੱਸਿਆ ਜਾ ਰਿਹਾ ਕਿ ਸਾਢੇ ਉੱਨੀ ਕਰੋੜ ਰੁਪਈਆ ਪਰ ਏਕੜ ਦੇ ਹਿਸਾਬ ਨਾਲ ਇਸ ਜਗ੍ਹਾ ਉੱਤੇ ਜ਼ਮੀਨ ਵਿਕੀ ਹੈ। ਤਾਂ ਇਹ ਮਹਿੰਗੇ ਰੇਟਾਂ ਦੇ ਵਿੱਚ ਇੱਕ ਇੱਕ ਫੁੱਟ ਜਿਹੜੀ ਜਗ੍ਹਾ ਲੱਖਾਂ ਦੇ ਵਿੱਚ ਹੈ, ਜਿਸ ਨੂੰ ਲੈ ਕੇ ਇਸ ਜਗ੍ਹਾ ਉੱਤੇ ਬਹੁਤ ਲੋਕਾਂ ਦੀ ਅੱਖ ਹੈ। ਤਾਂ ਨਜਾਇਜ਼ ਕਬਜ਼ਾ ਹੋਣ ਲੱਗਿਆ ਸੀ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਨੇ, ਪਿੰਡ ਦੀ ਪੰਚਾਇਤ ਨੇ, ਸਮਾਜ ਸੇਵੀਆਂ ਨੇ ਆਣ ਕੇ ਪਿੱਲਰ ਲਗਾ ਦਿੱਤੇ, ਪਿੰਡ ਦਾ ਇੱਕ ਬੋਰਡ ਲਗਾ ਦਿੱਤਾ ਕਿ ਜਗ੍ਹਾ ਉੱਤੇ ਪਿੰਡ ਮੁੱਲਾਂਪੁਰ ਦੀ ਮਲਕੀਅਤ ਹੈ, ਕੋਈ ਵੀ ਛੇੜਖਾਨੀ ਨਾ ਕਰੇ। ਇਸ ਨੂੰ ਲੈ ਕੇ ਬੀਡੀਪੀਓ ਖਰੜ ਜਿਹੜੇ ਇਸ ਏਰੀਆ ਨੂੰ ਪੈਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਮਤੇ ਦਾ ਅਸਲ ਸੱਚ ਕੀ ਹੈ, ਪੂਰਾ ਮਾਮਲਾ ਹੈ ਕੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੀਡੀਪੀਓ ਸਾਹਿਬ ਬੋਲ ਰਹੇ ਜੀ ਤੁਹਾਡੇ ਤੋਂ?
ਹਾਂਜੀ, ਹਾਂ ਹਾਂ ਹਾਂ।
ਹਾਂਜੀ ਹਾਂਜੀ ਸਰ, ਮੈਂ H N one news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ ਨਾ।
ਹਾਂਜੀ, ਹਾਂ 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 ਹਾਂ।
ਅਸੀਂ ਇੱਥੇ ਨਾ ਪਿੰਡ ਵਾਸੀ ਇਕੱਠੇ ਹੋਏ ਹੋਏ ਸੀ, ਮੈਂ ਕਵਰੇਜ ਕਰਨ ਵਾਸਤੇ ਆਇਆ ਸੀ ਮੁੱਲਾਂਪੁਰ ਬੈਰੀਅਰ ਕੋਲੇ ਮਨੋਹਰ ਐਂਡ ਕੰਪਨੀ ਦੇ ਬਿਲਕੁਲ ਆਪੋਜ਼ਿਟ ਸਾਈਡ।
ਹਾਂ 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 ਹਾਂ।
ਉੱਥੇ ਉਹ ਕਹਿੰਦੇ ਕਿ ਸਾਡੀ ਪੰਚਾਇਤੀ ਜਗ੍ਹਾ ਪਈ ਹੈ ਕਿ ਉੱਥੇ ਕੋਈ ਅਹ, ਜਿਹੜਾ ਟੋਬਾ ਸੀ ਉਹਦੇ ਪਾਰਕ ਬਣਾਈ ਜਾ ਰਹੀ ਹੈ, ਇਹਦੇ ਬਾਰੇ ਪੁੱਛਣਾ ਸੀ।
ਇਹ ਨਾ ਕੁਛ ਨਹੀਂ ਹੈਗਾ, ਉਹ ਐਵੇਂ ਇੱਥੇ ਕੋਈ ਬੰਦੇ ਸ਼ਰਾਰਤੀ ਹੈ। ਇਹ ਨਾ ਸਾਡੇ ਕੋਲੇ ਮਤਲਬ ਕੰਪਲੇਂਟ ਆਈ ਸੀ ਵੀ ਜਿਹੜੇ ਆਪਣੇ ਬੰਦੇ ਨੇਗੇ ਆ, ਜਿਹੜੇ ਵੀ ਆਪ ਕੰਪਨੀ ਵਾਲੇ, ਵੀ ਇਹ ਕੰਪਨੀ ਵਾਲੇ ਤੇ ਨਜਾਇਜ਼ ਕਬਜ਼ਾ ਕਰਦੇ।
ਹਾਂਜੀ ਹਾਂਜੀ ਹਾਂਜੀ
ਬੇਸਿਕਲੀ ਇਹ ਨਾ ਪੰਦਰਾਂ ਵਿਸਵੇ ਜਗ੍ਹਾ ਰਹਿ ਗਈ, ਪਹਿਲਾਂ ਸਾਰੀ ਹਾਈਵੇ ਚ, ਪਹਿਲਾਂ ਕਾਫੀ ਸੀਗੀ ਹਾਈਵੇ ਚ, ਉਹ ਅਕਵਾਇਰ ਹੋ ਗਈ ਸੀਗੀ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਜੋ ਸ਼ਿਕਾਇਤ ਆਈ, ਫਿਰ ਮੈਂ ਕਿਹਾ ਵੀ ਤੁਸੀਂ ਇਹਦੀ ਡੀਮਾਰਕੇਸ਼ਨ ਕਰਾ ਕੇ ਇਹਨੂੰ ਆਪਣੇ ਕਬਜ਼ੇ 'ਚ ਲੈ ਕੇ ਇੱਥੇ ਬੂਟੇ ਲਾ ਦਿਓ, ਹੋਰ ਤਾਂ ਕਿਉਂਕਿ ਇਹਦੇ 'ਚ ਤੁਸੀਂ ਕੁਝ ਕਰ ਨਹੀਂ ਸਕਦੇ।
ਹਾਂਜੀ।
ਤੇ ਬਸ ਆਹ ਸਾਡੀ ਗੱਲ ਸੀ, ਉਹ ਅਸੀਂ ਕਰੀ ਜਾ ਰਹੇ ਹਾਂ। ਮੇਰੇ ਕੱਲ ਅਸੀਂ ਡੀਮਾਰਕੇਸ਼ਨ ਕਰ ਲਈ ਸੀ, ਕਲੀ ਪਾ ਲਈ ਸੀ, ਅੱਜ ਕੱਲ ਵੀ ਪਿੱਲਰ ਲਾਏ ਸੀ, ਦੋ ਦਿਨਾਂ 'ਚ ਪਿੱਲਰ ਲਾ ਕੇ ਉਹਨੂੰ ਆਪਦੇ ਕਬਜ਼ੇ 'ਚ ਲੈ ਲਾਂਗੇ।
ਅੱਛਾ ਜੀ, ਨਹੀਂ ਉਹ ਕਹਿ ਰਹੇ ਸੀ ਕੋਈ ਟੋਬੇ ਨੂੰ ਜਗ੍ਹਾ ਕਹਿੰਦਾ ਪਾਰਕ ਬਣਾ ਕੇ ਮਤਾ ਪਾਤਾ ਕੋਈ।
ਨਹੀਂ ਨਹੀਂ, ਟੋਬੇ ਲਈ ਨਾ ਬੇਸਿਕਲੀ ਉਹ ਮਤਲਬ ਮਿਸਗਾਈਡ ਕਰਦੇ ਆ।
ਹਾਂਜੀ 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 ਹਾਂਜੀ
ਜ਼ਮੀਨਾਂ ਹੁੰਦੀਆਂ, ਜ਼ਮੀਨ ਦੀ ਕਿਸਮ ਹੋ ਜਾਂਦੀ ਹੈ, ਟੋਬੇ ਲਈ ਰਾਖਵੀਂ, ਨਦੀਆਂ ਲਈ ਰਾਖਵੀਂ, ਰੂੜੀਆਂ ਲਈ ਰਾਖਵੀਂ।
ਹਾਂਜੀ ਹਾਂਜੀ।
ਉਹ ਇਦਾਂ ਦੀ ਜ਼ਮੀਨ ਆ, ਉਹਦੀ ਉਹਦੀ ਕਿਸਮ 'ਚ ਲਿਖਿਆ ਹੋਇਆ ਵੀ ਇਹ ਟੋਬੇ ਲਈ ਹੈ। ਮਤਲਬ
ਅੱਛਾ, ਨਹੀਂ ਕੋਈ ਮਤਾ ਤਾਂ ਨਹੀਂ ਪਿਆ ਜੀ ਇੱਥੇ ਕੋਈ ਪਾਰਕ ਬਣਾਉਣ ਵਾਸਤੇ?
ਪਾਰਕ ਦੀ ਪਲਾਂਟੇਸ਼ਨ ਦਾ ਪਾਇਆ ਵੀ ਅਸੀਂ ਆਪਦੇ ਕਬਜ਼ੇ 'ਚ ਲੈ ਕੇ ਇਹਦੇ ਪਿੱਲਰ ਲਾ ਕੇ ਵੀ ਇਹਦੀ ਪਲਾਂਟੇਸ਼ਨ ਕਰ ਲਓ ਇੱਥੇ ਇਸ ਜਗ੍ਹਾ ਤੇ।
ਹਾਂਜੀ ਠੀਕ ਹੈ। ਪਲਾਂਟੇਸ਼ਨ ਵਾਸਤੇ ਹੈ, ਮਤਲਬ ਕਿ ਉਹ ਕੰਪਨੀ ਵਾਸਤੇ ਕੋਈ ਪਾਰਕ ਨਹੀਂ ਹੈ ਇੱਥੇ?
ਕੰਪਨੀ ਨੂੰ ਨਥਿੰਗ, ਕੰਪਨੀ ਨੂੰ ਅਸੀਂ ਆਪਣੀ ਲੈਂਡ ਕਿੱਦਾਂ ਦੇ ਦਾਂਗੇ ਜੀ?
ਹਾਂਜੀ ਹਾਂਜੀ। ਨਹੀਂ ਕਈ ਵਾਰ ਹੁੰਦਾ ਕਿ ਪਿੰਡ ਵਾਲੇ ਨੂੰ ਕਈ ਲੋਕ ਗੁੰਮਰਾਹ ਕਰ ਰਹੇ ਨਾ ਕਿ ਪਤਾ ਨਹੀਂ ਕੰਪਨੀ ਨਾਲ।
ਨਹੀਂ, ਉਹ ਪਿੰਡ ਵਾਲਿਆਂ ਨੂੰ ਹੀ ਗੁੰਮਰਾਹ ਕਰਦੇ ਆ।
ਹਾਂ ਹਾਂ ਹਾਂ।
ਉਹ ਕੁਛ ਇੱਥੇ ਸ਼ਰਾਰਤੀ ਜਿਹੇ ਬੰਦੇ ਹੈਗੇ, ਉਹ ਕਈ ਦਿਨਾਂ ਦੇ ਲੱਗੇ ਆ, ਉਹ ਐਵੇਂ ਇਸ਼ੂ ਕ੍ਰੀਏਟ ਕਰਦੇ ਆ, ਹੋਰ ਕੁਛ ਨਹੀਂ।
ਹਾਂਜੀ ਹਾਂਜੀ। ਮਤਲਬ ਕਿ ਤੁਹਾਡੇ ਕ- ਕਬਜ਼ੇ 'ਚ ਹੈ ਜ਼ਮੀਨ ਬਸ?
ਸਾਡੇ ਕਬਜ਼ੇ 'ਚ ਅਸੀਂ ਹੀ ਪਲਾਂਟੇਸ਼ਨ ਕਰਾਵਾਂਗੇ, ਅਸੀਂ ਸਾਂਭਾਂਗੇ ਇਹਨੂੰ।
ਠੀਕ ਹਾਂ ਠੀਕ ਹੈ, ਕੰਪਨੀ ਵਾਸਤੇ ਕੋਈ ਰਾਸਤਾ ਨਹੀਂ ਤੁਹਾਡੀ ਜ਼ਮੀਨ 'ਚ?
ਹਾਂਜੀ, ਕੰਪਨੀ ਵਾਸਤੇ ਕੋਈ ਰਾਸਤਾ ਨਹੀਂ, ਜੋ ਸਾਡੀ ਹੈ ਉਹ ਸਾਡੀ ਹੈ। ਜੇ ਕੰਪਨੀ ਦਾ ਰਸਤਾ ਬੰਦ ਹੈ ਤਾਂ ਬੰਦ ਹੀ ਕਰਾਂਗੇ।
ਠੀਕ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, thank you ਜੀ, thank you sir.